ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਪਣੇ ਸਾਰੇ ਸਾਥੀਆਂ ਦੇ ਨਾਲ Shiromani Akali Dal ਦੀ ਲੀਡਰਸ਼ਿਪ, ਜਿਨ੍ਹਾਂ ਵਿੱਚ Giani Harpreet Singh ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਅਤੇ ਪ੍ਰਧਾਨ Shiromani Akali Dal ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ ਜੀ ਤੇ ਹੋਰ ਬਹੁਤ ਸਾਰੇ ਜਿਹੜੇ Shiromani Akali Dal ਦੇ ਪੰਥ ਦੇ ਆਗੂ ਸਨ। ਅੱਜ ਅਸੀਂ ਸਵੇਰ ਤੋਂ ਪਹਿਲਾਂ ਬਾਊਪੁਰ ਆਏ ਸੀਗੇ। ਬਾਊਪੁਰ ਅਸੀਂ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨਾਲ ਉਹਨਾਂ ਦੀ ਕਿਸ਼ਤੀ ਵਿੱਚ ਜਾ ਕੇ ਜਿਹੜੇ ਡੇਰਿਆਂ ਦੇ ਆਲੇ ਦੁਆਲੇ ਪਾਣੀ ਖੜਾ ਆ, ਉੱਥੇ ਆਪਣੇ ਬਾਊਪੁਰ ਕੋ ਜਾਂ ਆਸ-ਪਾਸ ਦੇ ਪਿੰਡਾਂ ਕੋ, ਉੱਥੇ ਵੀ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਏ ਆ। ਆਪਣੀਆਂ ਬੇਟੀਆਂ ਸੀ ਉੱਥੇ, ਇਹਨਾਂ ਦੇ ਡੇਰੇ ਦੇ ਆਲੇ ਦੁਆਲੇ ਪਾਣੀ ਸੀਗਾ ਤੇ ਅਸੀਂ ਆਪਣੇ ਵੱਲੋਂ ਪਹਿਲਾਂ ਲਿਆਂਦਾ ਉਹਦਾ ਪਸ਼ੂਆਂ ਦਾ ਚਾਰਾ, ਅਚਾਰ ਲਿਆਂਦਾ, ਤਰਪਾਲਾਂ ਲਿਆਂਦੀਆਂ, ਮੱਛਰਦਾਨੀਆਂ ਲਿਆਂਦੀਆਂ, ਸੁੱਕਾ ਦੁੱਧ, ਖੰਡ, ਪਾਣੀ ਤੇ ਹੋਰ ਚੀਜ਼ਾਂ ਜਿਹੜੀਆਂ ਦਵਾਈਆਂ ਤੇ ਨਾਲ ਚੀਜ਼ਾਂ ਜਿਹੜੀਆਂ ਆਪਣੀਆਂ ਵਰਤਣ ਵਾਲੀਆਂ ਸਾਰੀਆਂ ਅਸੀਂ ਲੈ ਕੇ ਆਏ ਹਾਂ। ਤੇ ਪਹਿਲਾਂ ਬਾਊਪੁਰ ਦਿੱਤੀਆਂ, ਫਿਰ ਆਲੀ ਕਲਾਂ ਵੀ ਦਿੱਤੀਆਂ। ਹੁਣ ਇੱਥੇ ਗੁਰਦੁਆਰਾ ਸਾਹਿਬ, ਜਿਵੇਂ ਦੱਸਿਆ ਪ੍ਰਧਾਨ ਸਿੰਘ ਨੇ, ਬਹੁਤ ਚੰਗਾ ਆਪਣੇ ਸੇਵਾਦਾਰ ਹੈ ਆਪਣਾ ਸਾਰੇ ਇਲਾਕੇ ਦਾ, ਸਮਾਜ ਦਾ। ਹੁਣ ਇੱਥੇ ਜਿਹੜੇ ਆ ਗੱਡੀਆਂ ਆ, ਜਿਹੜਾ ਸਮਾਨ ਇੱਥੇ ਆਪਣੇ ਚਾਹੀਦਾ ਸੀਗਾ, ਗੁਰਦੁਆਰਾ ਸਾਹਿਬ ਸਾਹਮਣੇ ਖੜੇ ਆ, ਇਹ ਸਮਾਨ ਸਾਰਾ ਗੁਰਦੁਆਰਾ ਸਾਹਿਬ ਇਹ ਛੱਡ ਕੇ ਜਾਵਾਂਗੇ। ਸੰਗਤ ਨੇ ਸਾਨੂੰ ਇਹ ਬੇਨਤੀ ਕੀਤੀ ਆ ਕਿ ਸਾਨੂੰ ਚਾਹੀਦਾ ਆ ਕੁਛ ਤਾਂ ਚੋਕਰ ਚਾਹੀਦਾ ਪਸ਼ੂਆਂ ਵਾਸਤੇ, ਪਸ਼ੂਆਂ ਦੇ ਅਚਾਰ ਚਾਹੀਦਾ, ਤਰਪਾਲਾਂ ਚਾਹੀਦੀਆਂ ਨੇ ਘਰਾਂ ਉੱਪਰ ਪਾਉਣ ਵਾਸਤੇ, ਇਹਨਾਂ ਦੇ ਵਿਚਾਰੇ ਘਰ ਕਮਜ਼ੋਰ ਆ, ਕੋਠੇ ਕਮਜ਼ੋਰ ਆ, ਤੇ ਹੋਰ ਖਾਣ ਦੀਆਂ ਵਸਤੂਆਂ ਚਾਹੀਦੀਆਂ ਨੇ। ਹੁਣ ਅਸੀਂ ਤੁਹਾਨੂੰ ਫੇਰ ਇਹ ਵਿਸ਼ਵਾਸ ਨਾਲ ਕਹਿ ਕੇ ਜਾਵਾਂਗੇ, ਵਿਸ਼ਵਾਸ ਦਿੰਦੇ ਆ ਭਰੋਸੇ ਨਾਲ ਕਿ ਅਸੀਂ ਉਹ ਵੀ ਸਮਾਨ ਤੁਹਾਨੂੰ ਬਹੁਤ ਜਲਦੀ ਕੁਝ ਦਿਨਾਂ 'ਚ ਆਪਣੇ ਪਹੁੰਚਦਾ ਕਰਾਂਗੇ। ਫਿਰ ਅਸੀਂ ਆਪ ਵੀ ਆਵਾਂਗੇ ਤੇ ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਸਾਡਾ ਵੱਡੀ ਜ਼ਿੰਮੇਵਾਰੀ ਆ ਕਿ ਜੇ ਤੁਹਾਨੂੰ ਕੋਈ ਮੁਸ਼ਕਲ ਆ, ਤੁਹਾਨੂੰ ਕੋਈ ਪਰੇਸ਼ਾਨੀ ਆਫਤ ਆ, ਤੁਸੀਂ ਬਹੁਤ ਕਠਿਨ ਸਮੇਂ 'ਚੋਂ ਇਸ ਵੇਲੇ ਗੁਜ਼ਰ ਰਹੇ ਹੋ, ਸਰਕਾਰਾਂ ਨੂੰ ਵੀ ਤੁਹਾਡੀ ਸਾਰ ਲੈਣੀ ਚਾਹੀਦੀ ਆ, ਤੁਹਾਡੀ ਬਾਂਹ ਫੜਨੀ ਚਾਹੀਦੀ ਆ। ਠੀਕ ਹੈ, ਸਰਕਾਰ ਵੱਡੇ ਪੱਧਰ ਤੇ ਕੰਮ ਕਰ ਸਕਦੀ ਆ, ਲੇਕਿਨ ਸਮਾਜ ਵੀ, ਪੰਜਾਬੀ ਵੀ ਬੜੇ ਯੋਧੇ ਨੇ, ਸੇਵਾਦਾਰ ਨੇ। ਪੰਜਾਬੀਆਂ ਦੇ ਵਿੱਚ ਬੜਾ ਜਜ਼ਬਾ ਆ ਜਿਹੜੀ ਮਦਦ ਕਰਨ ਦਾ ਤੇ ਇੱਕ ਦੂਜੇ ਦੇ ਨਾਲ ਖੜੇ ਹੋਣ ਦਾ। ਸਾਰੇ ਪੰਜਾਬ ਵਿੱਚੋਂ ਆਪਾਂ ਦੇਖਦੇ ਹਾਂ ਟਰਾਲੀਆਂ ਰਾਹੀਂ, ਟਰੱਕਾਂ ਰਾਹੀਂ ਸਮੱਗਰੀ ਆ ਰਹੀ, ਸਮਾਨ ਆ ਰਿਹਾ ਆ। ਇਹ ਪੰਜਾਬੀਆਂ ਦੀ ਵਿਰਾਸਤ ਆ, ਇਹ ਗੁਰੂ ਸਾਹਿਬ ਦਾ ਫਲਸਫਾ ਆ। ਗੁਰੂ ਸਾਹਿਬ ਨੇ ਆਪਾਂ ਨੂੰ ਆਖਿਆ ਆ ਕਿ ਲੋੜਵੰਦਾਂ ਦੀ ਮਦਦ ਕਰੋ, ਗਰੀਬ ਦੀ ਬਾਂਹ ਫੜੋ ਤੇ ਜਿਹਨੂੰ ਕੋਈ ਦੁੱਖ ਤਕਲੀਫ ਆ ਉਹਦਾ ਦੁੱਖ ਤਕਲੀਫ ਉਹਦਾ ਦੂਰ ਕਰੋ। ਸੋ ਅਸੀਂ ਨਾਲ ਤੁਹਾਨੂੰ ਇਹ ਵੀ ਜਿਵੇਂ ਦੱਸਿਆ ਸਰਦਾਰ ਪ੍ਰਧਾਨ ਸਿੰਘ ਉਹਨਾਂ ਨੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਤੁਹਾਨੂੰ ਲੋੜ ਪਈ, ਅੱਜ ਅਸੀਂ ਐਲਾਨ ਕਰਦੇ ਹਾਂ, ਬਾਊਪੁਰ ਵੀ ਕਿਹਾ, ਇੱਥੇ ਵੀ ਕਹਿੰਦੇ ਆ, ਆਲੀ ਪਿੰਡ ਵੀ 5000 ਲੀਟਰ ਡੀਜ਼ਲ ਤੁਹਾਨੂੰ ਦੇਵਾਂਗੇ, ਤਾਂ ਕਿ ਤੁਸੀਂ ਆਪਣਾ ਡੀਜ਼ਲ ਨੂੰ ਜਿਹੜੇ ਪੰਪਾਂ 'ਚ ਵਰਤ ਕੇ ਤੇ ਜਿਹੜਾ ਪਾਣੀ ਤੁਹਾਡਾ ਰਹਿ ਗਿਆ ਖੇਤਾਂ ਵਿੱਚ, ਉਹਨੂੰ ਆਪਾਂ ਬਾਹਰ ਕੱਢ ਸਕੀਏ, ਪੰਪ ਕਰ ਸਕੀਏ ਤੇ ਜਿਸ ਨਾਲ ਕਿ ਆਪਣੀ ਜ਼ਮੀਨ ਕਣਕ ਵਾਸਤੇ ਛੇਤੀ ਤਿਆਰ ਹੋ ਸਕੂਗੀ। ਹੋਰ ਵੀ ਅੱਜ ਤਾਂ ਇੰਨਾ ਕਹਿੰਦੇ ਆ, ਬਾਕੀ ਜਿਵੇਂ ਦੱਸਿਆ ਤੁਸੀਂ, ਅਸੀਂ ਅਮਰੀਕਾ 'ਚ, ਇੰਗਲੈਂਡ ਵਿੱਚ ਜਾਂ ਜਿੱਥੇ ਵੀ ਆਪਣੇ ਪਰਿਵਾਰ ਬੈਠੇ ਨੇ, ਸਭ ਨੂੰ ਇਹ ਅਪੀਲ ਕੀਤੀ ਆ ਕਿ ਜੋ ਵੀ ਤੁਸੀਂ ਮਦਦ ਕਰ ਸਕਦੇ ਹੋ, ਤੁਸੀਂ ਮਦਦ ਕਰੋ। ਸਾਨੂੰ ਅੱਜ ਇੱਕ ਦਿੱਲੀਓਂ ਆਪਣੇ ਜਿਹੜੇ ਹੈਗੇ ਆ ਆਪਣੇ ਇੰਡਸਟਰੀ ਵਾਲੇ, ਉਹਨਾਂ ਦਾ ਵੀ ਸਾਨੂੰ ਸੁਨੇਹਾ ਆਇਆ ਕਿ ਦੱਸੋ ਕਿਹੜੀ ਸੰਸਥਾ ਨੂੰ ਪੈਸੇ ਦਈਏ, ਅਸੀਂ ਵੀ ਮਦਦ ਕਰਨੀ ਚਾਹੁੰਦੇ ਹਾਂ। ਸੋ ਸਾਰੇ ਹੀ ਆਪਣੀ ਜਿਹੜੀ ਮਦਦ ਵਾਸਤੇ ਸਾਰੇ ਤਤਪਰ ਨੇ, ਆਪਣਾ ਯੋਗਦਾਨ ਪਾਉਣਗੇ। ਜਿਵੇਂ ਜਿਵੇਂ ਦਾ ਸਮਾਂ ਆਇਆ, ਆਪਾਂ ਰਲ ਮਿਲ ਕੇ ਉਹਨੂੰ ਹੰਢਾਵਾਂਗੇ। ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਨੂੰ ਵਿਸ਼ਵਾਸ ਦੇ ਕੇ ਜਾਂਦੇ ਹਾਂ। ਸੋ ਸਾਰੀ ਸੰਗਤਾਂ ਦਾ, ਫਿਰ ਆਪਣੇ ਵੀਰ ਪ੍ਰਧਾਨ ਸਿੰਘ ਦਾ ਤੇ ਬਾਕੀ ਸਾਰੇ ਬੀਬੀਆਂ ਦਾ, ਮਾਤਾਵਾਂ ਭੈਣਾਂ ਦਾ ਤੇ ਆਪਣੇ ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਤੁਸੀਂ ਜਦੋਂ ਅਸੀਂ ਆਉਂਦੇ ਹੋ, ਤੁਸੀਂ ਸਾਡੀ ਗੱਲ ਵੀ ਸੁਣਦੇ ਆ ਤੇ ਤੁਸੀਂ ਇਸ ਉਪਰਾਲੇ ਵਿੱਚ ਸਾਨੂੰ ਹੋਰ ਉਤਸ਼ਾਹ ਵੀ ਸਾਨੂੰ ਦਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।